ਚੰਗੇ ਸੀਮਨ ਦੀ ਆ, ਅਰਜਨ ਕੁੰਗੜ ਦੀ ਹੈਗੀ। ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵੇਲ ਵੀ ਬਹੁਤ ਆ, ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਕੁੰਡੇ ਸਿੰਗ ਆ ਜਮਾ। ਤੇ ਵੇਲ ਦੇਖੋ ਤੇ ਕੱਦ ਕਾਠ ਵੇਖੋ ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ ਹੈਗਾ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਜੈਡ ਬਲੈਕ ਹੀ ਆ ਜਮਾ। ਤੇ
ਤੇ ਸਾਈ ਬਿਨਾਂ ਦੇ ਦੇ, ਅੱਧੇ ਪੈਸੇ ਦੇ ਦੇ, ਤਿਆਰ ਕਰਕੇ ਵੀ ਦੇ ਦਾਂਗੇ।
ਠੀਕ ਹੈ ਵੀ ਜੀ। ਕੀ ਉਮੀਦ ਆ ਦੁੱਧ ਦੀ ਬਾਈ?
ਬਾਈ ਵੀਹ ਪਲੱਸ ਜਾਊਗੀ, ਬਾਕੀ ਸੇਵਾ ਦੇ ਤੇ ਨਿਰਭਰ ਹੈ।
ਠੀਕ, ਮਾਂ ਹਰਿਆਣੇ ਚ ਲਿਆਂਦੀ ਸੀ?
ਹਾਂ, ਮਾਂ ਹਰਿਆਣੇ ਦੀ।
ਕਿੰਨੇ ਕੁ ਦੁੱਧ ਵਾਲੀ ਸੀ ਉਹ?
ਮਾਂ ਥੱਲੇ ਸੀਗਾ ਦੁੱਧ ਉੱਨੀ ਕਿਲੋ ਹੀ।
ਉੱਨੀ ਕਿਲੋ ਮਾਂ ਸਮਾਂ ਦਿੰਦੀ ਹੈ ਕਿਸ ਤਰ੍ਹਾਂ?
ਦੁੱਧ ਬਹੁਤ ਲੰਮਾ ਸਮਾਂ ਯਾਰ, ਐਡੀ ਸੀਲ ਸਾਊ ਆ ਬਹੁਤ ਜ਼ਿਆਦਾ। ਦੋਨੇ ਪਾਸੇ ਬਹਿ ਕੇ ਚੋਲੋ, ਦੋਨੇ ਪਾਸੇ ਬੰਦੇ ਬੈਠ ਕੇ ਬੰਦਾ ਬੁੜੀ ਕੋਈ ਚੋਲੇ, ਕੋਈ ਹੱਥ ਦਾ ਨਹੀਂ ਕਰਦੀ ਕਿਸੇ ਪ੍ਰਕਾਰ ਦਾ ਵੀ।
ਅੱਛਾ।
ਤੇ ਜਿੰਨਾ ਚਿਰ ਮਰਜ਼ੀ ਚੋ, ਤੁਸੀਂ ਯਕੀਨ ਨਹੀਂ ਕਰਨਾ, ਅਸੀਂ ਆਪ ਦੀ ਆਪ ਛੱਡੀ ਆ ਇਹ। ਮਤਲਬ ਅੱਧਾ ਅੱਧਾ ਕਿਲੋ ਦੁੱਧ ਹੀ ਭਾਵੇਂ ਲਾਸਟ ਤੱਕ ਚੋਂਦਾ, ਕੋਈ ਇਹਦੀ ਉਹ ਨਹੀਂ।
ਠੀਕ ਹੈ। ਸੀਮਨ ਦਾ ਪਤਾ ਕਿਹੜੇ ਦੀ ਆ ਇਹ?
ਹਾਂ, ਸੀਮਨ ਇਹ ਅਰਜਨ ਕੁੰਗੜ ਦੀ ਹੈ ਜੀ।
ਹਰਿਆਣੇ ਵਾਲੇ ਅਰਜਨ ਕੁੰਗੜ ਦੀ ਆ ਇਹ।
ਅਰਜਨ ਕੁੰਗੜ ਦੀ, ਹਾਂਜੀ ਹਾਂਜੀ।
ਠੀਕ ਆ, ਆਪਾਂ ਆਪ ਹੀ ਸੀਮਨ ਲਵਾਇਆ ਸੀਗਾ?
ਹਾਂ, ਆਪਾਂ ਆਪ ਸੀ, ਮੈਨੂੰ ਭਰਾ ਜੀ ਮੁੰਡਾ ਇੱਥੋਂ ਹੀ ਆ, ਆਪ ਹੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੇਖਾ ਕਲਾਂ ਤੋਂ, ਤਹਿਸੀਲ ਇਹਨੂੰ ਪੈ ਜਾਂਦੀ ਹੈ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈ ਜਾਂਦਾ ਮੋਗਾ।
ਕੱਟੀ ਦੇ ਮਾਰ ਅੰਦਰ ਜਾ ਕੇ।
ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਬਹੁਤ ਵੱਡੇ ਕੱਦ ਕਾਠ ਦੀ ਝੋਟੀ ਹੈਗੀ ਤੇ ਹੈ ਵੀ ਘਰ ਦੀ ਕੋਈ ਆ, ਚੰਗੇ ਸੀਮਨ ਦੀ ਹੈਗੀ ਤੇ ਤਾਜੀ ਸੂਈ ਆ ਬਿਲਕੁਲ ਇਹ। ਤੇ ਬੱਚਾ ਤੁਸੀਂ ਦੇਖ ਸਕਦੇ ਹੋ, ਬੱਚਾ ਵੀ ਚੰਗੇ ਸੀਮਨ ਦਾ ਗਾ। ਤੇ ਬਾਕੀ ਆਪਾਂ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਇਸ ਬਾਰੇ। ਜਿਹਨੂੰ ਵੀ ਪਸੰਦ ਆਉਂਦੀ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਕੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਝੋਟੀ ਦਾ ਕੱਦ ਕਾਠ ਵੀ ਬਹੁਤ ਆ ਤੇ ਸੋਹਣੀ ਵੀ ਬਹੁਤ ਹੈਗੀ ਤੇ ਬਾਕੀ ਸਾਂਭੀ ਪਲੀ ਵੀ ਚੰਗੀ ਆ ਤੇ ਚੰਗਾ ਦੁੱਧ ਇਹਨੇ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਕੱਢਿਆ ਵਾਗਾ ਤੇ ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਹੈਗੀ। ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਬਾਕੀ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਮ ਭੋਲਾ ਸਿੰਘ ਭੱਠੇ ਵਾਲਾ ਆਮ ਪਿੰਡ ਦੇ ਵਿੱਚ, ਊਂ ਤਾਂ ਗੁਰਮੀਤ ਸਿੰਘ, ਪਰ ਭੋਲਾ ਭੱਠੇ ਵਾਲਾ ਦੇ ਨਾਮ ਤੇ ਆਪਾਂ ਨੂੰ ਜ਼ਿਆਦਾ ਜਾਣਦੇ।
ਠੀਕ ਹੈ ਜੀ। ਤੇ ਇੱਕ ਵਾਰੀ ਆਪਣਾ ਨਾਮ ਬੋਲ ਦਿਓ, ਵੈਸੇ ਸਕਰੀਨ ਤੇ ਚੱਲੀ ਜਾਂਦਾ ਨੰਬਰ ਜੀ।
ਅਠਾਨਵੇਂ ਅੱਠ ਸੌ ਚੁਰਾਸੀ ਪੈਂਤੀ ਨੌ ਸੌ ਨੌ।
ਹਾਂਜੀ। ਠੀਕ ਹੈ ਜੀ। ਤੇ ਹੁਣ ਆਪਾਂ ਬਾਈ ਝੋਟੀ ਬਾਰੇ ਗੱਲ ਕਰੀਏ ਜਿਹੜੀ ਆਪਾਂ ਇਹ ਵੇਚਣੀ ਹੈਗੀ, ਇਹ ਆਪਣੇ ਘਰ ਦੀ ਹੈਗੀ?
ਹਾਂਜੀ ਹਾਂਜੀ। ਘਰ ਦੀ ਝੋਟੀ, ਘਰ ਦੀ ਵੀਰੇ, ਘਰ ਦੀ ਪਾਲੀ, ਘਰ ਦੀ ਆਪਣੀ।
ਠੀਕ ਆ, ਘਰ ਦੀ ਕੋਈ ਪਾਲੀ ਵੀ ਆ?
ਇਹਦੀ ਮਾਂ ਅਸੀਂ ਆਪਣੇ ਕੋਲ ਹਰਿਆਣੇ ਤੋਂ ਲਿਆਂਦੀ, ਉਹਦੀ ਬੱਚੀ ਹੈ, ਉਹ ਵੇਚਤੀ ਸੀ ਮਾੜੀ ਪਿੰਡ ਤੇ ਲੈ ਗਈ ਸੀ ਨਾਲ ਗੁਆਂਢੀ।
ਅੱਛਾ ਜੀ। ਅੱਛਾ, ਮਾਂ ਹਰਿਆਣੇ ਤੋਂ ਲਿਆਂਦੀ ਸੀ?
ਹਾਂ, ਮਾਂ ਹਰਿਆਣੇ ਦੀ।
ਕਿੰਨੇ ਕੁ ਦੁੱਧ ਵਾਲੀ ਸੀ ਉਹ?
ਮਾਂ ਥੱਲੇ ਸੀਗਾ ਦੁੱਧ ਉੱਨੀ ਕਿਲੋ ਹੀ।
ਉੱਨੀ ਕਿਲੋ ਮਾਂ ਦਾ ਰਿਕਾਰਡ ਸੀਗਾ।
ਹਾਂ ਮਾਂ, ਹਾਂ ਹਾਂ।
ਠੀਕ ਹੈ। ਤੇ ਇਹਨੇ ਆਪਣੇ ਕੋਲੇ ਮਤਲਬ ਕਿ ਕਿੰਨਾ ਦੁੱਧ ਕੱਢਿਆ ਪਹਿਲੇ ਜਾਂ ਦੂਜੇ ਸੂਏ ਦੇ ਵਿੱਚ?
ਪਹਿਲੇ ਸੂਏ ਬਾਈ ਤਾਂ ਚੌਦਾਂ ਕਿਲੋ ਦੁੱਧ ਸੀਗਾ।
ਪਹਿਲੇ ਸੂਏ ਚੌਦਾਂ,
ਹਾਂ, ਤੇ ਹੁਣ ਦੂਜਾ ਸੂਆ ਅਸੀਂ ਸੂਆ ਉਹ ਸਤਾਰਾਂ ਸਾਢੇ ਸਤਾਰਾਂ ਖੁੱਲ੍ਹਾ ਚੋਂਦੇ ਰਹੇ।
ਦੂਜੇ ਸੂਏ ਇਹਨੇ ਕੱਢਿਆ ਸਤਾਰਾਂ, ਸਾਢੇ ਸਤਾਰਾਂ।
ਸਾਢੇ ਸਤਾਰਾਂ, ਹੁਣ ਤੀਜੇ ਸੂਈ ਆ। ਹਾਂਜੀ ਹਾਂ, ਤੀਜੇ ਸੂਏ ਸੂਈ, ਕੱਲ੍ਹ ਹੀ ਸੂਈ ਹੈ।
ਇਸ ਵਾਰ ਹੁਣ ਤੀਜੇ ਸੂਏ ਸੂਈ ਆ ਤੇ ਕੱਲ੍ਹ ਹੀ ਸੂਈ ਆ, ਮਤਲਬ ਤਾਜ਼ੀ ਸੂਈ ਆ ਬਿਲਕੁਲ, ਹੈ ਨਾ?
ਹਾਂਜੀ ਹਾਂਜੀ। ਤਾਜ਼ੀ ਸੂਈ, ਤਾਜ਼ੀ, ਹਾਂ, ਕੱਲ੍ਹ ਹੀ
ਠੀਕ ਆ, ਤੇ ਇਸ ਵਾਰ ਕੀ ਉਮੀਦ ਆ ਦੁੱਧ ਦੀ ਬਾਈ?
ਬਾਈ ਵੀਹ ਪਲੱਸ ਜਾਊਗੀ, ਬਾਕੀ ਸੇਵਾ ਦੇ ਤੇ ਨਿਰਭਰ ਹੈ। ਸਾਡੀ ਆਸ ਉਮੀਦ ਹੈ, ਸਾਡੇ ਹਿਸਾਬ ਨਾਲ ਵੀਹ ਪਲੱਸ ਕਰੂਗੀ।
ਠੀਕ ਆ, ਵੀਹ ਪਲੱਸ ਜਾਣਾ ਚਾਹੀਦਾ ਹੈ ਨਾ।
ਜਾਣਾ, ਹਾਂ, ਜਾਣਾ ਚਾਹੀਦਾ।
ਜਦੋਂ ਪਹਿਲੇ ਸੂਏ ਵੀ ਚੰਗਾ ਦਿੱਤਾ, ਦੂਜੇ ਸੂਏ ਵੀ,
ਹਾਂ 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 ਹੁਣ ਇਹ ਤੀਜੇ ਚੌਥੇ ਸੂਏ ਪੀਕ ਤੇ ਹੁੰਦਾ ਪਸ਼ੂ, ਇਸ ਹਿਸਾਬ ਨਾਲ ਮਤਲਬ ਸਾਡੀ ਆਸ ਉਮੀਦ ਦੇ ਹਿਸਾਬ ਨਾਲ।
ਹੂੰ ਤੀਜੇ ਸੂਏ ਜਾਨਵਰ ਪੀਕ ਤੇ ਹੀ ਆਉਂਦਾ ਹੈ ਨਾ।
ਹਾਂ ਹਾਂ, ਤੇ ਵੀਹ ਪਲੱਸ ਜਾਣਾ ਚਾਹੀਦਾ।
ਸਹੀ ਗੱਲ ਆ, ਵੀਹ ਪਲੱਸ ਤਾਂ ਫਿਰ ਜਾਣਾ ਹੀ ਚਾਹੀਦਾ।
ਹਾਂਜੀ, ਜਾਣਾ ਚਾਹੀਦਾ, ਹਾਂਜੀ।
ਬਾਕੀ ਸੀਮਨ ਦਾ ਪਤਾ ਕਿਹੜੇ ਦੀ ਆ ਇਹ?
ਹਾਂ, ਸੀਮਨ ਇਹ ਅਰਜਨ ਕੁੰਗੜ ਦੀ ਹੈ ਜੀ।
ਹਰਿਆਣੇ ਵਾਲੇ ਅਰਜਨ ਕੁੰਗੜ ਦੀ ਆ ਇਹ।
ਅਰਜਨ ਕੁੰਗੜ ਦੀ, ਹਾਂਜੀ ਹਾਂਜੀ।
ਠੀਕ ਆ, ਆਪਾਂ ਆਪ ਹੀ ਸੀਮਨ ਲਵਾਇਆ ਸੀਗਾ।
ਹਾਂ, ਆਪਾਂ ਆਪ ਸੀਮਨ ਭਰਾਇਆ ਸੀ, ਮੁੰਡਾ ਇੱਥੋਂ ਹੀ ਆ, ਆਪ ਹੀ ਸੀਮਨ ਭਰਾਇਆ ਸੀ।
ਠੀਕ ਆ, ਵੀ ਮਤਲਬ ਆਪਣੀ,
ਸਾਰੇ ਸੀਮਨ ਦੇ ਬੱਚੇ ਆਪਣੇ, ਉਹ ਇਹਦੀ ਭੈਣ ਖੜੀ, ਉਹ ਵੀ ਸੀਮਨ ਦੀ ਆ, ਤਕਰੀਬਨ ਸੀਮਨ ਦੇ ਬੱਚੇ ਆ।
ਠੀਕ ਆ, ਵੀ ਮਤਲਬ ਆਪਾਂ ਚੰਗੇ ਸੀਮਨ ਹੀ ਭਰਾਉਂਦੇ ਆ ਹਨਾ।
ਹਾਂ, ਚੰਗੇ ਸੀਮਨ, ਚੰਗੇ ਚੰਗੇ ਸੀਮਨ ਦੇ ਭਰਾਉਣੇ।
ਠੀਕ ਆ, ਤੇ ਤਾਂ ਕਰਕੇ ਫਿਰ ਰਿਜ਼ਲਟ ਵੀ ਚੰਗੇ ਆਉਂਦੇ ਆ ਹਨਾ।
ਹਾਂ ਹਾਂ, ਰਿਜ਼ਲਟ, ਹਾਂਜੀ ਹਾਂਜੀ।
ਠੀਕ ਆ, ਤੇ ਇਸ ਵਾਰ ਉਮੀਦ ਫਿਰ ਜਾਣੀ ਵੀਹ ਪਲੱਸ ਦੀ ਆ, ਚੰਗੇ ਦੀ ਉਮੀਦ ਹੀ ਆ ਹਨਾ, ਤੇ ਬਾਕੀ ਸੇਵਾ ਤੇ ਹੁੰਦਾ ਹਨਾ।
ਵੀਹ ਪਲੱਸ, ਹਾਂਜੀ ਹਾਂਜੀ, ਪੂਰੀ ਉਮੀਦ ਹੈ ਜੀ, ਵੀਹ ਪਲੱਸ ਕਰੂਗੀ। ਹਾਂ, ਉਹ ਤਾਂ ਬਾਕੀ ਸੇਵਾ ਤੇ ਨਿਰਭਰ ਹੈ ਜੀ।
ਠੀਕ ਆ, ਤੇ ਜੇਰ ਜੂਰ ਓਕੇ ਆ ਬਾਈ?
ਹਾਂ ਜੀ, ਜ਼ਰੂਰ ਓਕੇ ਆ। ਵੀਡੀਓ ਵੀ ਦਿਖਾ ਲਾਂਗੇ ਜੇਰ ਪੈਂਦੀ ਦੀ ਵੀਡੀਓ ਬਣਾਈ ਬਣੀ ਵੀ, ਹਾਂ, ਜੇਰ ਪੈਂਦੀ ਦੀ ਵੀਡੀਓ ਵੀ ਆਪਣੇ ਕੋਲ।
ਠੀਕ ਆ, ਵੀਡੀਓ ਬਣੀ ਵੀ ਆ। ਠੀਕ ਆ, ਤੇ ਦੋਸਤੋ ਵੀਡੀਓ ਬਣੀ ਵੀ ਹੈਗੀ, ਤੇ ਜਿਹਨੇ ਤਸੱਲੀ ਕਰਨੀ ਆ ਤੇ ਬਾਈ ਵੀਡੀਓ ਦਿਖਾ ਦੇਣਗੇ, ਤੇ ਤੁਸੀਂ ਵੀਡੀਓ ਵੀ ਦੇਖ ਸਕਦੇ ਹੋਗੇ।
ਹਾਂ ਹਾਂ।
ਤੇ ਬਾਕੀ ਬਾਈ ਦੁੱਧ ਦਾ ਕੀ ਹਿਸਾਬ ਕਿਤਾਬ ਰਿਹਾ ਇਹਦਾ, ਵੀ ਲੰਮਾ ਸਮਾਂ ਦਿੰਦੀ ਹੈ ਕਿਸ ਤਰ੍ਹਾਂ?
ਦੁੱਧ ਬਹੁਤ ਲੰਮਾ ਸਮਾਂ ਯਾਰ, ਐਡੀ ਸੀਲ ਸਾਊ ਆ ਬਹੁਤ ਜ਼ਿਆਦਾ। ਦੋਨੇ ਪਾਸੇ ਬਹਿ ਕੇ ਚੋਲੋ, ਦੋਨੇ ਪਾਸੇ ਬੰਦੇ ਬੈਠ ਕੇ ਬੰਦਾ ਬੁੜੀ ਕੋਈ ਚੋਲੇ, ਕੋਈ ਹੱਥ ਦਾ ਨਹੀਂ ਕਰਦੀ ਕਿਸੇ ਪ੍ਰਕਾਰ ਦਾ ਵੀ।
ਅੱਛਾ
ਤੇ ਜਿੰਨਾ ਚਿਰ ਮਰਜ਼ੀ ਚੋ, ਤੁਸੀਂ ਯਕੀਨ ਨਹੀਂ ਕਰਨਾ, ਅਸੀਂ ਆਪ ਦੀ ਆਪ ਛੱਡੀ ਹੈ ਇਹ, ਮਤਲਬ ਅੱਧਾ ਅੱਧਾ ਕਿਲੋ ਦੁੱਧ ਹੀ ਭਾਵੇਂ ਲਾਸਟ ਤੱਕ ਚੋਈ ਜਾਓ, ਕੋਈ ਇਹਦੀ ਉਹ ਨਹੀਂ ਦੁੱਧ ਨੂੰ ਬਿਲਕੁਲ।
ਅੱਛਾ, ਠੀਕ ਆ, ਇਹ ਵੀ ਯਾਨੀ ਕਿ ਵੱਡੇ ਗੁਣ ਹੀ ਹੁੰਦੇ ਆ ਹਨਾ।
ਹਾਂ, ਵੱਡੇ ਗੁਣ, ਹਾਂ ਹਾਂ ਹਾਂ, ਲੰਮਾ ਸਮਾਂ।
ਠੀਕ ਆ, ਵੀ ਮਤਲਬ ਲੰਮਾ ਸਮਾਂ ਨਾਲ ਤਾਂ ਦੁੱਧ ਦਿੱਤਾ ਹਨਾ।
ਬਾਕੀ ਇਹਨੂੰ ਇਹਦੀ ਇਹ ਵੀ ਇੱਕ ਖਾਸੀਅਤ ਹੈ, ਇਹਨੂੰ ਕੱਟਿਆ ਜੇ ਕੱਟਿਆ ਇਹਨੂੰ ਵੀਹ ਦਿਨ ਪਵਾ ਕੇ, ਪੱਚੀ ਦਿਨ ਪਵਾ ਕੇ, ਮਹੀਨਾ ਤੁਸੀਂ ਪਾਸੇ ਮੂਹਰੇ ਬੰਨ੍ਹ ਕੇ, ਪੈਰ 'ਚ ਬੰਨ੍ਹ ਕੇ ਤੇ ਮਤਲਬ ਆਪਾਂ ਚਾਟ ਨਾਲ ਜਿਵੇਂ ਚੋਨੇ ਉਵੇਂ ਚੋ ਸਕਦੇ, ਕੋਈ ਦਿੱਕਤ ਨਹੀਂ, ਭੋਰਾ ਨਹੀਂ, ਲੱਤ ਵੀ ਨਹੀਂ ਹਿਲਾਉਂਦੀ।
ਹਾਂਜੀ, ਠੀਕ ਆ, ਵੀ ਮਹੀਨਾ ਮਹੀਨੇ ਕੁ ਤੋਂ ਬਾਅਦ ਵੀ ਮਤਲਬ ਛੱਡੋ ਨਾ ਛੱਡੋ ਹਨਾ।
ਹਾਂ, ਮਹੀਨੇ ਤੋਂ ਬਾਅਦ ਵੀ ਆਪਾਂ, ਹਾਂ, ਮਤਲਬ ਛੱਡੋ ਨਾ ਛੱਡੋ, ਆਪਾਂ ਵੈਸੇ ਦੁੱਧ ਪਿਆਉਣ ਲੱਗ ਜਾਂਦੇ ਬੱਚਿਆਂ ਨੂੰ ਅੱਜ ਕੱਲ੍ਹ ਵੀ ਨਹੀਂ ਖਿੱਚ ਕੇ ਬੰਨੇ ਜਾਂਦੇ, ਉਹ ਵੀ ਕੋਈ ਦਿੱਕਤ ਨਹੀਂ ਵੀ ਭਾਈ ਦੁੱਧ ਨਾ ਲਾਊਗੀ, ਥਾਪੀ ਮਾਰ ਕੇ ਬਹਿ ਜਾਓ ਬਸ, ਚਾਟ ਤੇ ਚੁੱਕ ਜਾਊਗਾ।
ਹੂੰ ਠੀਕ ਆ, ਮਤਲਬ ਸਾਰੇ ਗਾਉਣੀ ਗਾਉਣਾ, ਠੰਡੀ ਸੀਲ ਦੀਆਂ ਨਿਸ਼ਾਨੀਆਂ ਹੀ ਆ ਇਹ ਹਨਾ।
ਹਾਂ, ਹਾਂਜੀ, ਠੰਡੀ ਸੀਲ ਦੀ, ਹਾਂਜੀ ਹਾਂਜੀ।
ਠੀਕ ਆ, ਤੇ ਜਿਹੜਾ ਇਸ ਵਾਰ ਬਾਈ ਇਹ ਬੱਚੇ ਨੂੰ ਜਨਮ ਦਿੱਤਾ, ਇਹ ਕੀ ਆ, ਕੱਟਾ ਗਾ?
ਹਾਂ, ਇਹ ਕੱਟਾ ਜੀ,
ਇਹ ਕਿਹੜੇ ਸੀਮਨ ਦਾ ਗਾ?
ਇਹ ਬਜਰੰਗੀ ਰਜਵਾਣੇ ਦਾ ਜੀ।
ਅੱਛਾ, ਇਹ ਬਜਰੰਗੀ ਦਾ ਗਾ।
ਹਾਂ, ਬਜਰੰਗੀ ਦਾ ਜੀ।
ਠੀਕ ਆ, ਲਓ ਵੀ ਦੋਸਤੋ ਕੱਟਾ ਤੁਸੀਂ ਦੇਖ ਸਕਦੇ ਹੋ, ਕੱਟਾ ਵੀ ਬਹੁਤ ਸੋਹਣਾ ਆਇਆ ਗਾ। ਜਿਵੇਂ ਹੁਣ ਝੋਟੀ ਦਾ ਢਾਂਚਾ ਬਹੁਤ ਵੱਡਾ ਹੈਗਾ, ਤੇ ਕੱਟਾ ਵੀ ਉਸੇ ਤਰ੍ਹਾਂ ਹੀ ਆ। ਬਾਕੀ ਜੋ ਬਜਰੰਗੀ ਆ ਉਹਨੂੰ ਤੁਸੀਂ ਸਾਰੇ ਜਾਣਦੇ ਹੀ ਹੋਗੇ, ਤੇ ਉਹ ਵੀ ਚੰਗੀ ਹਾਈਟ ਲੈਂਥ ਦੇ ਬੱਚੇ ਪੈਦਾ ਕਰਦਾ ਗਾ।
ਇਹਦਾ ਕਾਰਡ ਵੀ ਆਪਣੇ ਕੋਲ ਪਿਆ ਜੀ।
ਬਹੁਤ ਸੋਹਣਾ ਮਤਲਬ ਕਿ ਇਹ ਬੱਚਾ ਆਇਆ ਗਾ। ਬਾਕੀ ਜਿਵੇਂ ਹੁਣ ਝੋਟੀ ਦਾ ਰਿਕਾਰਡ ਚੰਗਾ ਗਾ, ਤੇ ਜੇ ਤੁਸੀਂ ਬੱਚਾ ਸਾਂਭ ਲਓਗੇ ਤਾਂ ਇਹ ਵੀ ਬਰੀਡਿੰਗ ਵਾਸਤੇ ਕੰਮ ਦਊਗਾ।
ਹਾਂਜੀ ਹਾਂਜੀ।
ਸੋਹਣਾ ਬੱਚਾ ਆਇਆ ਗਾ ਪੂਰਾ।
ਕਾਰਡ, ਹਾਂ, ਇਹਦਾ ਕਾਰਡ ਵੀ ਆਪਣੇ ਕੋਲ ਹੈ, ਟੀਕਾ ਭਰਾਇਆ ਸੀਮਨ ਦਾ।
ਠੀਕ ਆ ਜੀ, ਵੀ ਜੋ ਮਤਲਬ ਸੀਮਨ ਲੱਗਿਆ ਵਾ ਸੀ।
ਹਾਂ, ਸੀਮਨ ਲੱਗਾ, ਉਹਦਾ ਰਿਕਾਰਡ ਸਾਰਾ ਆਪਣੇ ਕੋਲ, ਕਾਰਡ ਵਗੈਰਾ ਬਣਿਆ ਵਾ, ਸੀਮਨ ਵੀ ਨਾਲ ਹੈਗਾ, ਅਟੈਚ ਕੀਤਾ ਵਾ।
ਠੀਕ ਆ, ਠੀਕ ਹੈ ਜੀ, ਵੀ ਮਤਲਬ ਉਹ ਡਾਕਟਰ ਤੁਹਾਨੂੰ ਦੇ ਕੇ ਗਏ ਹੋਣਗੇ ਹਨਾ।
ਹਾਂ, ਡਾਕਟਰ ਦੇ ਗਿਆ, ਕਾਰਡ ਬਣਾ ਕੇ ਦੇ ਗਿਆ ਸੀਮਨ।
ਠੀਕ ਹੈ, ਵੀ ਉਸ ਚੀਜ਼ ਦਾ ਪ੍ਰੂਫ ਹੈਗਾ ਹਨਾ।
ਹਾਂ ਹਾਂ, ਪ੍ਰੂਫ ਹੈਗਾ। ਉਹ ਕਹਿੰਦਾ ਸੌ ਪਰਸੈਂਟ ਕੋਈ ਕਹਿ ਦੇ ਵੀ ਇਸੇ ਪ੍ਰਕਾਰ ਦੀ ਕੋਈ ਡੁਪਲੀਕੇਟ ਦੀ ਕੋਈ ਗਾਰੰਟੀ ਹੈ ਇਸ ਗੱਲ ਦੀ।
ਠੀਕ ਹੈ, ਵੀ ਮਤਲਬ ਜੇ ਕੋਈ ਖਰੀਦਣ ਆਉਂਦਾ ਤਾਂ ਮਤਲਬ ਉਹ ਦੇਖ ਸਕਦਾ ਹਨਾ, ਵੀ ਤਸੱਲੀ ਕਰ ਸਕਦਾ ਹਨਾ।
ਹਾਂ, ਪੂਰਾ, ਹਾਂ ਹਾਂ, ਦੇਖ ਸਕਦਾ, ਦੇਖ ਸਕਦਾ, ਹਾਂ, ਤਸੱਲੀ ਕਰ ਸਕਦਾ ਜੀ।
ਠੀਕ ਹੈ, ਤੇ ਹੁਣ ਬਈ ਆ ਗਈ ਰੇਟ ਦੀ ਗੱਲ, ਤੇ ਰੇਟ ਆਪਾਂ ਇਹਦਾ ਕੀ ਰੱਖ ਦਿਆਂਗੇ?
ਹਾਂਜੀ ਹਾਂਜੀ। ਰੇਟ ਬਾਈ ਫੋਨ ਤੇ ਕਰਾਂਗੇ ਯਾਰ, ਕਿਉਂਕਿ ਹੁਣ ਇਹ ਸੂਪੀ ਆ ਤੇ ਗੱਲ ਆ ਵੀ ਜੇ ਕੋਈ ਰੇਟ ਦੁੱਧ ਤਿਆਰ ਕਰਕੇ ਕਹੂਗਾ ਤਾਂ ਦੁੱਧ ਤਿਆਰ ਕਰਕੇ ਵੀ ਆਪਾਂ ਉਹ ਕਰ ਲਾਂਗੇ, ਪਰ ਮੁੜ ਕੇ ਹੁਣ ਅੱਜ ਵਿੱਚ ਦੀ ਗੱਲ ਹੋਰ ਹੈ, ਦੁੱਧ ਤਿਆਰ ਕਰਕੇ ਦੇਵਾਂ ਗੱਲ ਹੋਰ ਹੋਊਗੀ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਵੀ ਜਿਹਨੂੰ ਪਸੰਦ ਆਉਂਦੀ ਆ।
ਹਾਂਜੀ ਹਾਂਜੀ। ਵੀ ਜੇ ਦੁੱਧ ਕਰਕੇ ਤੇ ਸਾਈ ਬਿਨਾਂ ਦੇ ਦੇ, ਅੱਧੇ ਪੈਸੇ ਦੇ ਦੁੱਧ ਤਿਆਰ ਕਰਕੇ ਵੀ ਦੇ ਦਾਂਗੇ।
ਠੀਕ ਹੈ, ਵੀ ਜਿਹਨੂੰ ਪਸੰਦ ਆਉਂਦੀ ਆ ਵੀ ਗੱਲਬਾਤ ਕਰ ਲੇ ਤੁਹਾਡੇ ਨਾਲ, ਹਨਾ, ਤੇ ਵੀ ਰੇਟ ਮਤਲਬ ਪੁੱਛ ਸਕਦਾ ਫੋਨ ਤੇ, ਹਨਾ।
ਹਾਂ, ਜੇ ਪਸੰਦ ਆਉਂਦੀ ਹੈ ਤਾਂ ਕੋਈ ਕਰ ਲੈ। ਹਾਂਜੀ ਹਾਂਜੀ। ਹਾਂ, ਫੋਨ ਤੇ ਸੰਪਰਕ ਕਰ ਸਕਦੇ।
ਠੀਕ ਹੈ, ਤੇ ਬਾਕੀ ਵੀ ਦੁੱਧ ਤਿਆਰ ਕਰਕੇ ਵੀ ਦੇ ਦੋਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੀ ਆਪਾਂ ਤਸੱਲੀ ਤਾਂ ਹੀ ਦਿੰਨੇ ਆ ਵੀ।
ਦੁੱਧ ਤਿਆਰ ਸਾਨੂੰ ਆਸ ਆ ਇਸ ਦੀ, ਕਿਉਂਕਿ ਅਸੀਂ ਘਰ ਦੀ ਝੋਟੀ ਕਰਕੇ ਤਾਂ ਸਾਨੂੰ ਇਸ ਤੇ ਆਸ ਹੈ।
ਹੂੰ।
ਪਿਛਲੇ ਹਿਸਾਬ ਜਿਵੇਂ ਜਿਵੇਂ ਸੂਏ ਵਧੀਆ ਜਾਂਦੀ ਉਸ ਹਿਸਾਬ ਨਾਲ ਆਸ। ਬਾਕੀ ਚਾਰੇ ਦੀ ਬਹੁਤ ਖੁੱਲੀ, ਜੋ ਕੁਛ ਮਰਜ਼ੀ ਪਾਓ ਕਿਸੇ ਪ੍ਰਕਾਰ ਦੀ।
ਠੀਕ ਹੈ। ਠੀਕ ਹੈ, ਖਾਣ ਖੂਣ ਦੀ ਵੀ ਖੁੱਲੀ ਆ।
ਹਾਂ, ਕੁਛ ਕੁਛ ਵੀ ਖਾਣ ਪੀਣ ਦੀ ਜਿਹੜਾ ਕੁਛ ਮਰਜ਼ੀ ਹੈ, ਕਿਸੇ ਪ੍ਰਕਾਰ ਦੀ ਕੋਈ ਨਹੀਂ, ਕੋਈ ਇਹਨੂੰ ਕੋਈ ਨਾਲ ਦਾ ਕੋਈ ਲੋੜ ਨਹੀਂ, ਕੋਈ ਚੀਜ਼ ਦੀ ਜਿਹੜੀ ਚੀਜ਼ ਦੇਣੀ ਆ, ਗਾੜਾ ਦੇਣਾ, ਜੋ ਵੀ ਕੁਛ ਦੇਣਾ, ਬਸ ਮੂਹਰੇ ਧਰ ਦੋ ਤੇ ਬਸ।
ਠੀਕ ਹੈ। ਆਓ ਜੇ ਉਹ ਇਹ ਵੀ ਗਾਉਣੀ ਹੁੰਦੇ ਆ, ਹਨਾ।
ਹਾਂ ਹਾਂ ਹਾਂ। ਨਹੀਂ, ਪਸ਼ੂ ਲੈਂਦੇ ਨਹੀਂ ਸਾਡੇ ਕੋਲ, ਇਹਦੀ ਭੈਣ ਹੀ ਆ, ਉਹ ਨਹੀਂ ਖਾਂਦੀ ਕਰਦੀ, ਉਹ ਨਾਲ ਦਾ ਤਾਂ ਚੱਲਦਾ, ਪਰ ਇਹਦਾ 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 ਅਲੱਗ ਹੀ ਗੁਣ ਹੈ।
ਬਾਕੀ ਜੇ ਖਾਊ ਪੀਊਗੀ। ਠੀਕ ਆ ਬਾਈ, ਆਓ ਜੇ ਖਾਊ ਪੀਊਗੀ ਤਾਂ ਫੇਰ ਹੀ ਦੁੱਧ ਕੱਢੂਗੀ, ਹਨਾ।
ਹਾਂ, ਖਾਓ ਪੀਓਗੇ। ਹਾਂ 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 ਹਾਂ, ਇਹ ਤਾਂ ਹੈ ਜੀ, ਖਾਣ ਪੀਣ ਹੀ ਆ।
ਤੇ ਬਾਕੀ ਸ਼ੁਰੂ ਤੋਂ ਖਾਂਦੀ ਪੀਂਦੀ ਆ ਤਾਂ ਢਾਂਚਾ ਐਡਾ ਇਹਦਾ, ਹਨਾ।
ਹਾਂ, ਖਾਂਦੀ ਪੀਂਦੀ ਜਾਣੀ ਕਿ ਹਾਂ, ਬਾਕੀ ਤੁਸੀਂ ਕੱਦ ਕਾਠ ਹਾਈਟ ਇਹ ਤਾਂ ਹੁਣ ਥੋੜੀ ਬੰਨੀ ਕਰਕੇ ਉਧਰ ਸਿਸਟਮ ਤੋੜ ਕੇ ਦਿਖਾ ਦਿੰਦੇ।
ਹੂੰ, ਸਹੀ ਗੱਲ ਆ। ਤੇ ਬਾਕੀ ਤਸੱਲੀ ਵੀ ਤੁਸੀਂ ਤਾਂ ਹੀ ਦਿੰਦੇ ਹੋ ਵੀ ਜੇ ਦੁੱਧ ਕੱਢਿਆ ਵਾ ਇਹਦਾ, ਹਨਾ, ਗੁਣ ਹੈਗੇ ਆ।
ਨਹੀਂ, ਘਰ ਦੀ ਹੈ, ਇਹਦਾ ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਦੋ ਤਿੰਨ ਚਾਰ ਪਸ਼ੂ ਆ ਬਸ, ਥੋੜਾ ਜਿਹਾ ਹੁਣ ਐਵਾਂ ਵੀ ਪਸ਼ੂ ਜ਼ਿਆਦਾ ਹੋ ਗਏ।
ਠੀਕ ਆ। ਠੀਕ ਹੈ, ਵੀ ਤਾਂ ਕਰਕੇ ਵੇਚ ਰਹੇ ਹੋ।
ਹਾਂ ਹਾਂ ਹਾਂ, ਪਸ਼ੂ ਫਿਰ ਉਹ ਗਾਂ ਉਹ ਸੂਣ ਵਾਲੀ ਆ, ਗਾਂ ਮੱਝ ਸੂਈ ਵੀ ਹੈ, ਕੱਟੀ ਹੈ ਇਹਦੀ, ਇਹਦੀ ਮਗਰ ਕੱਟੀ ਉਹ ਤਿਆਰ ਹੋਈ ਵੀ ਹੈ।
ਠੀਕ ਹੈ। ਠੀਕ ਹੈ ਜੀ। ਤੇ ਲਓ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਵਾਰੀ ਤੋਰ ਕੇ ਦਿਖਾ ਦਿੰਨੇ ਆ ਤਾਂ ਕਿ ਤੁਹਾਨੂੰ ਢਾਂਚੇ ਦੀ ਜੱਜਮੈਂਟ ਹੋ ਜੇ। ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਝੋਟੀ ਦੀ ਗਾਰੰਟੀ ਆ ਵੀ ਝੋਟੀ ਕੱਦ ਕਾਠ 'ਚ ਬਹੁਤ ਆ ਤੇ ਚੰਗੇ ਸੀਮਨ ਦੀ ਆ, ਅਰਜਨ ਕੁੰਗੜ ਦੀ ਹੈਗੀ। ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵੇਲ ਵੀ ਬਹੁਤ ਆ, ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਕੁੰਡੇ ਸਿੰਗ ਆ ਜਮਾ। ਤੇ ਵੇਲ ਦੇਖੋ ਤੇ ਕੱਦ ਕਾਠ ਵੇਖੋ ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ ਹੈਗਾ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਜੈਡ ਬਲੈਕ ਹੀ ਆ ਜਮਾ ਤੇ ਚੌੜੀ ਬਹੁਤ ਆ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਸੁਨੱਖੀ ਝੋਟੀ ਆ ਪੂਰੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਨਜ਼ਰ ਆਉਂਦੀ ਗੀ ਤੇ ਥਣਾਂ ਦਾ ਵੀ ਸਾਈਜ਼ ਬਹੁਤ ਵਧੀਆ ਹੈਗਾ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਇੱਥੇ ਆ ਕੇ। ਬਾਕੀ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜੇ ਕਿਸੇ ਭਰਾ ਨੇ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣੇ ਸੰਪਰਕ ਕਰ ਸਕਦਾ ਪਚਾਸੀ ਨੌ ਚੌਦਾਂ ਜ਼ੀਰੋ ਚੌਵੀ ਜ਼ੀਰੋ ਨੌ।
ਬਾਕੀ ਦੋਸਤੋ, ਤੁਹਾਨੂੰ ਆਪਾਂ ਕੱਟੀ ਦਿਖਾ ਦਿੰਨੇ ਆ ਇਸੇ ਝੋਟੀ ਦੀ, ਪਹਿਲਾਂ ਵਾਲੇ ਸੂਏ ਦੀ। ਦੇਖੋ ਕਿੰਨੀ ਸੋਹਣੀ ਆਈ ਹੈਗੀ ਤੇ ਬੱਚੇ ਵੀ ਬਹੁਤ ਚੰਗੇ ਪਾਉਂਦੀ ਹੈ। ਤੁਸੀਂ ਫੇਸ ਦੀ ਕੁਆਲਿਟੀ ਵੇਖੋ, ਸਿੰਗਾਂ ਦੀ ਕੁਆਲਿਟੀ ਤੇ ਬਾਡੀ ਬਣਤਰ ਦੇਖੋ ਤੁਸੀਂ ਕਿੰਨੀ ਚੰਗੀ ਆਈ ਇਹਦੀ। ਤੇ ਬਾਕੀ ਜੈਡ ਬਲੈਕ ਊਂ ਆਈ ਆ ਜਮਾਂ। ਤੇ ਬੈਕ ਸਾਈਡ ਤੋਂ ਤੁਸੀਂ ਪੂਛ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਤੇ ਬਹੁਤ ਸੋਹਣੀ, ਜਿਵੇਂ ਮੇਲਿਆਂ 'ਚ ਪਾਉਣ ਵਾਲੀ ਝੋਟੀ ਹੈਗੀ, ਇਸ ਤਰ੍ਹਾਂ ਦੇ ਬੱਚੇ ਪੈਦਾ ਕਰਦੀ ਹੈ ਇਹ। ਤੁਸੀਂ ਦੇਖੋ, ਬਹੁਤ ਸੋਹਣੀ ਕੱਟੀ ਆਈ ਹੈਗੀ। ਤੇ ਧੰਨਵਾਦ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਦੇ ਲਈ।